ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਟੜ ਇਮਾਨਦਾਰ ਪਾਰਟੀ ਦਾ ਕੱਟੜ ਇਮਾਨਦਾਰ ਨੇਤਾ ਕੇਜਰੀਵਾਲ ਕੇਕ ਹਫ਼ਤਾ ਤੋਂ ਬਾਅਦ ਕਰਪਸ਼ਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਹੋ ਗਿਆ ਕੱਲ ਰਾਤ 9:10 ਤੇ। ਉਦੋਂ ਬਾਅਦ ਜੋ ਕੁਝ ਚੱਲ ਰਿਹਾ ਹੈ, ਤੁਸੀਂ ਮੀਡੀਆ 'ਚ ਲਗਾਤਾਰ ਦੇਖ ਰਹੇ ਹੋ। ਮੈਂ ਬਿਲਕੁਲ ਹਟਵੀਂ ਗੱਲ ਕਰਨੀ ਹੈ ਕਿ ਇਸ ਗ੍ਰਿਫਤਾਰੀ ਦਾ ਪਾਰਟੀ ਤੇ, ਭਗਵੰਤ ਮਾਨ ਦੀ ਸਰਕਾਰ ਜਾਂ ਭਗਵੰਤ ਮਾਨ ਤੇ, ਪੰਜਾਬ ਦੀਆਂ ਚੋਣਾਂ ਤੇ, ਦਿੱਲੀ ਦੀਆਂ ਚੋਣਾਂ ਤੇ ਕੀ ਅਸਰ ਪੈ ਸਕਦਾ ਹੈ, ਉਹ ਤੇ ਗੱਲ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫਿਰ ਉਹੀ ਅਪੀਲ ਕਿ ਭਾਈ ਮਿੱਤਰੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਜਿਹੜੀ ਗੱਲ ਮੈਂ ਸ਼ੁਰੂ ਕੀਤੀ ਹੈ, ਕੇਜਰੀਵਾਲ ਦੀ ਗ੍ਰਿਫਤਾਰੀ, ਕਈ ਐਂਗਲ ਨੇ ਇਸ ਦੇ। ਦੇਖੋ, ਇਹ ਤਾਂ ਕਹਿ ਨਹੀਂ ਸਕਦੇ ਕਿ ਅਚਾਨਕ ਹੋਇਆ, 9 ਸੰਮਨਾਂ ਤੋਂ ਬਾਅਦ ਹੋਇਆ, ਇਹ ਵੀ ਗੱਲ ਸਭ ਨੂੰ ਪਤਾ ਹੈ। ਔਰ ਇਹ ਵੀ ਪਤਾ ਹੈ ਕਿ ਉਹਨੂੰ ਪਤਾ ਸੀ ਕਿ ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਇਸੇ ਕਰਕੇ ਹਾਈ ਕੋਰਟ ਦੇ ਵਿੱਚ ਕੇਜਰੀਵਾਲ ਗਿਆ ਸੀ ਤੇ ਹਾਈ ਕੋਰਟ ਨੇ ਪੁੱਛਿਆ ਸੀ ਕਿ ਭਾਈ ਤੂੰ 9 ਵਾਰ ਕਿਉਂ ਨਹੀਂ ਗਿਆ, ਸੰਮਨ ਆਏ ਸੀ ਤੈਨੂੰ? ਤੇ ਕਹਿਣ ਲੱਗੇ ਕਿ ਜੀ ਮੈਨੂੰ ਡਰ ਸੀ ਕਿ ਮੈਨੂੰ ਗ੍ਰਿਫਤਾਰ ਕਰ ਲੈਣਗੇ। ਇਸੇ ਕਰਕੇ ਮੈਂ ਅਪੀਲ ਕਰਦਾ, ਵੱਡਾ ਵਕੀਲ ਕੀਤਾ ਸੀ ਅਭਿਸ਼ੇਕ ਮਨੂ ਸਿੰਘਵੀ, ਤੇ ਵਕੀਲ ਸਾਹਿਬ ਦੇ ਕਹਿਣ ਲੱਗੇ ਕੇਜਰੀਵਾਲ ਦੇ ਕਿ ਅਸੀਂ ਪੇਸ਼ ਹੋਣ ਨੂੰ ਤਿਆਰ ਹਾਂ, ਪਰ ਸਾਨੂੰ ਇਹ ਤਾਂ ਗਰੰਟੀ ਦੇ ਦਿਓ ਕਿ ਗ੍ਰਿਫਤਾਰ ਨਹੀਂ ਕਰਨਗੇ ਮੇਰੇ ਕਲਾਇੰਟ ਕੇਜਰੀਵਾਲ ਨੂੰ। ਇੱਕ ਸਵਾਲ ਇਹ, ਦੂਜੇ ਪਾਸੇ ਇਹੀ ਸਵਾਲ ਕੀਤਾ ਈਡੀ ਦੇ ਵਕੀਲ ਨੂੰ ਹਾਈ ਕੋਰਟ ਦੇ ਜੱਜ ਨੇ ਕਿ ਜੀ ਤੁਸੀਂ ਕਿਉਂ ਗ੍ਰਿਫਤਾਰ ਕਰਨਾ ਚਾਹੁੰਦੇ ਹੋ? ਉਹ ਕਹਿੰਦੇ ਅਸੀਂ ਤਾਂ ਕਿਤੇ ਵੀ ਨਹੀਂ ਕਿਹਾ ਵੀ ਗ੍ਰਿਫਤਾਰ ਕਰਨਾ, ਅਸੀਂ ਤਾਂ ਕਿਹਾ ਪੁੱਛਗਿੱਛ ਕਰਨੀ ਹੈ, ਹਾਂ ਜੇ ਲੋੜ ਪਈ ਤਾਂ ਗ੍ਰਿਫਤਾਰ ਕਰ ਲਾਂਗੇ। ਉਹਨਾਂ ਨੇ ਆਪਦਾ ਗੋਲ-ਮੋਲ ਜਵਾਬ ਦਿੱਤਾ। ਉਹ ਕਹਿੰਦੇ ਤੇਰੇ ਕੋਲ ਕੋਈ ਸਬੂਤ ਹੈ? ਬੀਐਸ ਰਾਜੂ ਸੀ ਵਕੀਲ ਈਡੀ ਦਾ, ਉਹ ਕਹਿੰਦੇ ਜੀ ਹੈ, ਮੈਂ ਦਿਖਾ ਦਿੰਦਾ, ਲੇਕਿਨ ਕੱਲਿਆਂ ਨੂੰ। ਤੇ ਚੈਂਬਰ 'ਚ ਜਾ ਕੇ ਸਬੂਤ ਦਿਖਾਏ ਤੇ ਜਦੋਂ ਦੁਬਾਰਾ ਜੱਜ ਬਾਹਰ ਆਏ ਤੇ ਸੁਣਵਾਈ ਦੇ ਦੌਰਾਨ ਉਹ ਕਹਿੰਦੇ ਬਈ ਤੈਨੂੰ ਸਟੇ ਨਹੀਂ ਦੇ ਸਕਦੇ, ਅਰੈਸਟ ਸਟੇ ਨਹੀਂ।
ਯਾਨੀ ਉਹ ਜਿਹੜੀ ਮੰਗ ਕੀਤੀ ਸੀ ਕਿ ਮੈਨੂੰ ਸਟੇ ਦਿਓ ਵੀ ਮੇਰੀ ਗ੍ਰਿਫਤਾਰੀ ਨਹੀਂ ਕਰਨਗੇ, ਉਹ ਤੋਂ ਜਵਾਬ ਦਿੱਤਾ ਕੋਰਟ ਨੇ। ਇਹ 2:30-3 ਵਜੇ ਗੱਲ ਖਤਮ ਹੋ ਗਈ। ਬਸ ਫਿਰ 7 ਵਜੇ ਈਡੀ ਦੀ ਟੀਮ ਪਹੁੰਚ ਗਈ ਕੇਜਰੀਵਾਲ ਸਾਹਿਬ ਦੇ ਘਰ ਤੇ ਲਾਲੇ ਦਰਵਾਜ਼ੇ। ਉਸ ਤੋਂ ਬਾਅਦ 2 ਘੰਟੇ ਦੇ ਬਾਅਦ ਹੀ ਗ੍ਰਿਫਤਾਰੀ ਦੀ ਗੱਲ ਆ ਗਈ। 9:15 ਤੇ ਬਾਹਰ ਆ ਗਏ ਗ੍ਰਿਫਤਾਰ ਕਰਕੇ। ਇਹ ਤਾਂ ਕੱਲ ਹੋਇਆ। ਹੁਣ ਇਹਦੇ ਦੋ ਪੱਖ ਨੇ। ਇੱਕ ਗੱਲ ਤਾਂ ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ ਕਿ ਵਿਰੋਧੀ ਪਾਰਟੀਆਂ ਦੇ ਨੇਤਾ ਹੀ ਗ੍ਰਿਫਤਾਰ ਹੋ ਰਹੇ ਨੇ। ਆਪਾਂ ਪਹਿਲਾਂ ਦੇਖਿਆ ਝਾਰਖੰਡ ਦਾ ਮੁੱਖ ਮੰਤਰੀ ਹੇਮੰਤ ਸੋਰੇਨ, ਉਹਨੇ ਅਸਤੀਫਾ ਦਿੱਤਾ ਸੀ। ਸਿਟਿੰਗ ਸੀਐਮ ਹੀ ਹੈ ਪਹਿਲਾਂ ਜਿਹੜਾ ਕੇਜਰੀਵਾਲ, ਹੇਮੰਤ ਸੋਰੇਨ ਨੇ ਅਸਤੀਫਾ ਦੇ ਕੇ ਜਿਹੜੇ ਹੈ ਉਹ ਗ੍ਰਿਫਤਾਰ ਹੋਇਆ ਸੀ। ਵੈਸੇ ਤਾਂ ਈਡੀ ਕਿਸੇ ਨੂੰ ਵੀ ਕਰ ਸਕਦੀ ਹੈ, ਹੁਣ ਪੁੱਛਣ ਵਾਲਾ। ਹੁਣ ਝਾਰਖੰਡ ਦਾ ਡਿਪਟੀ ਸੀਐਮ ਹੈ ਜਿਹੜਾ ਡੀਕੇ ਸ਼ਿਵ ਕੁਮਾਰ, ਉਹ ਗ੍ਰਿਫਤਾਰ ਕਰ ਲਿਆ। ਸੁਪਰੀਮ ਕੋਰਟ ਕਹਿੰਦੀ ਇਹ ਤਾਂ ਬਿਲਕੁਲ ਬੇਕਸੂਰ ਹੈ, ਉਹ ਜੇਲ੍ਹ 'ਚ ਗਿਆ, ਉਹਦਾ ਕੋਈ ਮਤਲਬ ਨਹੀਂ। ਸੋ ਈਡੀ ਕੁਝ ਵੀ ਕਰ ਸਕਦੀ ਹੈ। ਇਹ ਵੀ ਗੱਲ ਸਹੀ ਹੈ ਕਿ ਵਿਰੋਧੀ ਧਿਰ, ਉਹ ਤਾਂ ਅੰਕੜੇ ਦੱਸਦੇ ਨੇ ਕਿ ਵੀ ਈਡੀ ਦੇ ਛਾਪੇ ਕਿੱਥੇ ਪੈਂਦੇ ਨੇ, ਵਿਰੋਧੀ ਧਿਰ ਤੇ, ਤੇ ਗ੍ਰਿਫਤਾਰ ਵਿਰੋਧੀ ਧਿਰ ਦੀ ਇਹ। ਪਰ ਦੂਜੇ ਪਾਸੇ ਇਹ ਵੀ ਸੱਚ ਹੈ ਕਿ ਕੋਰਟ ਜੇ ਮਨੀਸ਼ ਸਿਸੋਦੀਆ 13 ਮਹੀਨੇ ਹੋ ਗਏ ਜੇਲ੍ਹ 'ਚ ਬੈਠਾ, ਕੋਰਟ ਤਾਂ ਕੋਰਟ ਸਬੂਤ ਦੇਖਦੀ ਹੈ। ਸਤਿੰਦਰ ਜੈਨ, ਹੁਣ ਇਹਦਾ ਵੀ ਕੱਲ ਹਾਈ ਕੋਰਟ ਨੇ ਸਬੂਤ ਦੇਖੇ ਤਾਂ ਹੀ ਜਿਹੜਾ ਹੈ ਕਿਹਾ, ਇਹ ਵੀ ਗੱਲ ਹੈ। ਤੋ ਇਹ ਆਪਣੇ ਆਪ ਹੀ ਇਹ ਸਾਰਾ ਜਿਹੜਾ ਇਹ ਸਿਸਟਮ ਨੂੰ ਦੇਖਣਾ। ਵੈਸੇ ਅਰਵਿੰਦ ਕੇਜਰੀਵਾਲ ਕਦੇ ਕਦੇ ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਬੰਦੇ ਨੂੰ ਆਪਦੀ ਕਪੈਸਿਟੀ ਮੁਤਾਬਕ ਕੰਮ ਕਰਨਾ ਚਾਹੀਦਾ। ਹੁਣ ਤੁਸੀਂ ਦੇਖੋ 20 ਸੀਟਾਂ ਤੇ ਲੜ ਰਹੇ ਨੇ ਤੇ ਦਾਅਵਾ ਇਹਨਾਂ ਦੇ ਲੀਡਰ ਕਰ ਰਹੇ ਨੇ ਜੀ ਮੋਦੀ ਸਾਹਿਬ ਡਰ ਰਹੇ ਨੇ, ਕਿਉਂਕਿ ਮੋਦੀ ਸਾਹਿਬ ਦਾ ਜੇ ਕੋਈ ਮੁਕਾਬਲਾ ਦੇਸ਼ ਦੇ ਵਿੱਚ ਕਰ ਸਕਦਾ ਹੈ, ਜੋ ਕੋਈ ਪ੍ਰਧਾਨ ਮੰਤਰੀ ਦੀ ਕੁਰਸੀ ਦਾ ਦਾਅਵੇਦਾਰ ਹੈ, ਉਹ ਅਰਵਿੰਦ ਕੇਜਰੀਵਾਲ ਹੈ। ਭਾਈ ਜੇ ਤੁਸੀਂ 20 ਦੀਆਂ 20 ਵੀ ਜਿੱਤ ਜਾਓ ਫਿਰ ਵੀ ਕੀ ਹੈ, ਇੰਨੀ ਕੁ ਤਾਂ ਡੀਐਮਕੇ ਜਿੱਤ ਜਾਂਦੀ ਹੈ, ਫਿਰ ਤਾਂ ਸਟਾਲਿਨ ਕਹੂ ਮੈਂ ਆ, ਇੰਨਾ ਤਾਂ ਮਮਤਾ ਬੈਨਰਜੀ ਤੋਂ ਜ਼ਿਆਦਾ ਜਿੱਤ ਜਾਂਦੀ ਹੈ। ਲੇਕਿਨ ਛੱਡਣ 'ਚ ਕੀ ਹਰਜ ਹੈ, ਜਿੰਨੀਆਂ ਮਰਜ਼ੀ ਛੱਡੀ ਚੱਲੋ, ਛੱਡੀ ਜਾਂਦੇ ਨੇ। ਹੁਣ ਆਤਸੀ ਸਿੰਘ ਦੀ ਗੱਲ ਕਰਨੀ ਬਣਦੀ ਹੈ। ਉਹ ਕਹਿੰਦੀ ਦੇਖੋ ਭਾਵੇਂ ਗ੍ਰਿਫਤਾਰ ਕਰ ਲਿਆ, ਮੁੱਖ ਮੰਤਰੀ ਹੈ, ਮੁੱਖ ਮੰਤਰੀ ਸੀ, ਮੁੱਖ ਮੰਤਰੀ ਰਹੂਗਾ। ਇਹ ਉਹਨੇ ਨੇ ਪਹਿਲੇ ਗਰਾਊਂਡ ਤਾਂ ਬਣਾਈ ਹੋਈ ਹੈ, ਲੋਕਾਂ ਨੂੰ ਪੁੱਛਿਆ ਹੋਇਆ ਵੀ ਜੇਲ੍ਹ 'ਚ ਸਰਕਾਰ ਚਲਾਵਾਂਗੇ, ਚਲਾ ਸਕਦੇ ਆ ਕਿ ਨਹੀਂ, ਇਹਦੇ ਲਈ ਵੀ ਗਰਾਊਂਡ ਬਣਾਈ ਹੋਈ ਹੈ। ਜੇ ਸਹਾਰਾ ਗਰੁੱਪ ਦੇ ਮਾਲਕ ਨੂੰ ਤੁਸੀਂ ਸਹੂਲਤਾਂ ਦੇ ਸਕਦੇ ਹੋ ਤਾਂ ਇੱਕ ਦਿੱਲੀ ਦੇ ਮੁੱਖ ਮੰਤਰੀ ਨੂੰ ਕਿਉਂ ਨਹੀਂ? ਔਰ ਕਮਾਲ ਹੈ, ਜੇਲ੍ਹ ਮੈਨੂਅਲ ਤੇ ਚੁੱਪ ਹੈ ਵੀ ਕੀ ਜ਼ਰੂਰੀ ਹੈ ਅਸਤੀਫਾ ਦੇਣਾ ਜਾਂ ਨਹੀਂ ਜ਼ਰੂਰੀ, ਇਹ ਵੀ ਗੱਲ ਚੱਲ ਰਹੀ ਹੈ। ਜਾਂ ਫਿਰ ਕੇਜਰੀਵਾਲ ਸਾਹਿਬ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੂੰ ਦੇ ਦੇਣ, ਉਹ ਤਾਂ ਪੜ੍ਹੀ ਲਿਖੀ ਹੈ। ਦੂਜੇ ਪਾਸੇ ਰਾਬੜੀ ਦੇਵੀ ਨੇ ਚਲਾ ਲਿਆ ਸੀ ਬਿਹਾਰ ਤਾਂ, ਜਦੋਂ ਲਾਲੂ ਪ੍ਰਸਾਦ ਯਾਦਵ ਜੇਲ੍ਹ ਚ ਗਏ ਸੀ। ਇਹ ਦੇਸ਼ ਕੁਝ ਵੀ ਹੋ ਸਕਦਾ ਹੁੰਦਾ। ਆ ਦੋ ਤਿੰਨ ਮੰਤਰੀਆਂ ਦੇ ਨਾਮ ਬਹੁਤ ਆਉਂਦੇ ਨੇ, ਸ਼ੌਰਭ ਭਾਰਦਵਾਜ, ਆਤਸੀ ਸਿੰਘ, ਇਹੀ ਮੀਡੀਆ ਚ ਆਉਂਦੇ ਨੇ। ਲੋਕ ਅਕਸਰ ਪੁੱਛਦੇ ਨੇ ਹੁਣ ਕੀ ਹੈ, ਸਰਕਾਰ ਦੇ ਵਿੱਚ ਕੌਣ ਤੇ ਪਾਰਟੀ 'ਚ ਕੌਣ? ਦੇਖੋ, ਸਰਕਾਰ 'ਚ ਤਾਂ ਆਤਸੀ ਸਿੰਘ ਹੀ ਲੱਗਦੀ ਹੈ ਜਾਂ ਸ਼ੌਰਭ ਲੱਗਦਾ ਹੈ। ਪਾਰਟੀ 'ਚ ਲੱਗਦਾ ਹੈ ਕਿ ਸੰਦੀਪ ਪਾਠਕ, ਸੰਗਠਨ ਉਹ ਦੇਖ ਵੀ ਰਿਹਾ ਹੈ, ਪਾਵਰਫੁਲ ਹੋਰ ਹੋ ਜੂ, ਕਿਉਂਕਿ ਬਾਕੀ ਜਿਹੜੀ ਲਾਈਨ ਆ, ਜਿਹੜਾ ਸੈਕੰਡ ਲਾਈਨ ਕੇਜਰੀਵਾਲ ਤੋਂ, ਉਹ ਤਾਂ ਪਹਿਲੇ ਅੰਦਰ ਹੈ, ਹੁਣ ਪਹਿਲੀ ਲਾਈਨ ਚਲੀ ਗਈ। ਜਿਹਨੂੰ ਕਹਿੰਦੇ ਨੇ ਕਿ ਭਗਵੰਤ ਸਿੰਘ ਮਾਨ ਨੰਬਰ 2 ਦਾ ਲੀਡਰ ਹੈ ਪਾਰਟੀ 'ਚ, ਉਹ ਭਾਵੇਂ ਕਿ ਪੰਜਾਬ ਦੀਆਂ ਜਿਹੜੀਆਂ ਉਹ ਚੋਣਾਂ ਨੇ ਉਹਨਾਂ 'ਚ ਉਲਝੇ, ਭਾਵੇਂ ਅੱਜ ਦੇਖਾਂਗੇ ਕੌਣ ਕਿੰਨਾ ਕੁ ਪ੍ਰਦਰਸ਼ਨ ਕਰਦਾ। ਅੱਜ ਸਵੇਰੇ ਸਵੇਰੇ ਮੇਰੀ ਗੱਲ ਹੋਈ ਇੱਕ ਐਮਐਲਏ, ਸਾਬਕਾ ਐਮਐਲਏ ਨਾਲ, ਜਿਹੜੇ ਆਮ ਆਦਮੀ ਪਾਰਟੀ, ਉਹ ਕਹਿੰਦੇ ਜੀ ਸੱਚੀ ਗੱਲ ਤੁਹਾਨੂੰ ਦੱਸ ਦਿੰਦਾ, ਅੰਦਰੋਂ ਤਾਂ ਖੁਸ਼ ਨੇ ਇਹ ਕਿ ਕੇਜਰੀਵਾਲ ਜਿਹੜਾ ਜੇਲ੍ਹ 'ਚ ਹੈ ਤੇ ਉਦੋਂ ਬਾਅਦ ਕਹਿੰਦੇ ਵੀ ਉਲਝੇ ਹੋਏ ਨੇ ਦਿੱਲੀ ਵਾਲੇ, ਤੋਂ ਦਿੱਲੀ ਦੀ ਗੁਲਾਮੀ ਤੋਂ ਖਹਿੜਾ ਛੁੱਟੂ ਪੰਜਾਬੀਆਂ ਦਾ, ਹੋਰ ਤਕੜੇ ਹੋਣਗੇ ਭਗਵੰਤ ਮਾਨ। ਪਹਿਲਾਂ ਤਾਂ ਡਾਇਰੈਕਸ਼ਨ ਉੱਤੋਂ ਆਉਂਦੀ ਸੀ। ਦੇਖੋ, ਇਹ ਤਾਂ ਗੱਲਾਂ ਆਪਾਂ ਦੇਖਿਆ ਹੀ ਹੈ ਵੀ ਕੋਈ ਵੀ ਚੀਜ਼ ਹੈ ਤੇ ਕੇਜਰੀਵਾਲ ਤੋਂ ਬਿਨਾਂ, ਜਾਣੀ ਕੋਈ ਵੀ ਉਦਘਾਟਨ ਕਰਨਾ ਕੇਜਰੀਵਾਲ ਨੇ ਕਰਨਾ। ਹਾਂ, ਇਹ ਜ਼ਰੂਰ ਹੈ ਕਿ ਭਗਵੰਤ ਮਾਨ ਨਾਲ ਉੱਥੇ ਦੇਖੋ ਹਰ ਇੱਕ ਪਾਰਟੀ 'ਚ ਹੁੰਦਾ ਹੈ ਤਾਂ ਘਰ 'ਚ ਹੋ ਜਾਂਦਾ ਹੈ। ਉੱਥੇ ਹੈ ਰਾਘਵ ਚੱਢਾ ਕਿੱਥੇ ਅੱਜ ਕੱਲ੍ਹ? ਕਿਉਂ ਨਹੀਂ ਕਿਸੇ ਟਾਈਮ ਕੋਈ ਸੁਪਰ ਸੀਐਮ, ਅੱਜ ਉਹ ਕਿੱਥੇ ਸੁਪਰ ਸੀਐਮ ਪੰਜਾਬ ਦੇ ਵਿੱਚ, ਕਿੱਥੇ ਹਾਜ਼ਰੀ, ਹੁਣ ਕਿੱਥੇ ਹੈ? ਕੱਲ੍ਹ ਦਾ ਮੈਂ ਦੇਖ ਰਿਹਾ ਸਿਰਫ ਇੱਕ ਕਮੈਂਟ ਰਾਘਵ ਚੱਢਾ ਦਾ ਨਜ਼ਰ ਆਇਆ ਹੈ, ਤੇ ਇਹਦਾ ਮਤਲਬ ਉੱਥੇ ਵੀ ਬੜਾ ਕੁਝ ਚੱਲ ਰਿਹਾ ਹੈ। ਪਰ ਜੇ ਆਪਾਂ ਦੇਖੀਏ ਵੀ ਹੁਣ ਕੀ, ਮੈਨੂੰ ਲੱਗਦਾ ਹੈ ਇਹਦੇ 'ਚ ਸੰਦੀਪ ਪਾਠਕ ਸੱਚਮੁੱਚ ਹੀ ਪਾਰਟੀ ਨੂੰ ਤਾਂ ਪਹਿਲਾਂ ਵੀ ਉਹੀ ਕੰਟਰੋਲ ਕਰਦਾ, ਕਰ ਲੂਗਾ। ਰਹੀ ਗੱਲ ਭਗਵੰਤ ਮਾਨ ਸਾਹਿਬ ਦੀ, ਇਹ ਗੱਲ ਵੀ ਠੀਕ ਹੈ ਕਿ ਭਗਵੰਤ ਮਾਨ ਜਿਹੜਾ ਹੈ ਹੋਰ ਤਕੜਾ, ਭਗਵੰਤ ਮਾਨ ਤਕੜਾ ਵੈਸੇ, ਐਸੀ ਕੋਈ ਗੱਲ ਨਹੀਂ। ਤੁਸੀਂ ਇਹ ਦੇਖੋ, ਭਗਵੰਤ ਮਾਨ ਦੇ 92 ਐਮਐਲਏ ਚੋਂ ਉੱਪਰ ਸਰ ਤੇ ਕੰਟਰੋਲ ਹੈ, ਕੋਈ ਨਹੀਂ, ਜਿਹੜੇ ਇੱਕ ਦੋ ਉੱਤੇ ਜਾਂਦੇ ਵੀ ਨੇ ਕਈ, ਜਿਹੜੇ ਪਤਾ ਲੱਗਿਆ ਵੀ ਸਿੱਧੇ ਹਾਈ ਕਮਾਂਡ ਨਾਲ ਜੇ ਕੋਈ ਰਾਬਤਾ ਰੱਖਦਾ ਹੈ, ਇੰਨੀ ਕੁ ਨਿਗਾਹ ਭਗਵੰਤ ਮਾਨ ਰੱਖਦਾ ਹੈ ਜਾਂ ਪਤਾ ਹੈ। ਹੁਣ ਤਾਂ ਖੈਰ ਸੀ, ਹੁਣ ਤਾਂ 2, 2.25 ਸਾਲ ਚ ਵਾਹਵਾ ਤਜਰਬਾ ਵੀ ਹੋ ਗਿਆ ਤੇ ਉਹਨਾਂ ਨੂੰ ਫਿਰ ਉਹ ਸਿੱਧੇ ਸਿੱਧੇ ਤੌਰ ਤੇ ਦੇਖ ਵੀ ਲੈਂਦਾ ਹੈ। ਇਹ ਵੀ ਹਿਸਾਬ ਆ ਗਿਆ। ਤੋ ਬਾਕੀ ਰਹੀ ਦਿੱਲੀ ਕਿੰਨਾ ਕੁ, ਹੁਣ ਦਿੱਲੀ ਤਾਂ ਆਪ ਉਲਝ ਗਈ, ਹੁਣ ਪੰਜਾਬ ਆਪਣੇ ਪੱਧਰ ਤੇ ਜਾਊ। ਹਾਂ, ਰਹੀ ਗੱਲ ਕਿ ਜਿਹੜੀ ਇੱਕ ਹਮਦਰਦੀ ਜਿਹੀ ਚਾਹੀਦੀ ਸੀ ਨਾ ਕਿ ਜੀ ਧੱਕਾ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ, ਪਤਾ ਨਹੀਂ ਕਿਉਂ ਭਾਰਤੀ ਜਨਤਾ ਪਾਰਟੀ ਨੇ ਇਸ ਦੇ ਬਾਵਜੂਦ ਕਿ ਵਿਰੋਧੀਆਂ ਦੇ ਧੱਕੇ ਦੇ ਗੱਲਾਂ ਆਉਂਦੀਆਂ ਨੇ, ਕਾਂਗਰਸ ਦੇ ਖਾਤੇ ਜਾਮ, ਸਾਰਾ ਸਾਰਾ ਕੁਝ ਠੀਕ ਲੱਗਦਾ ਹੈ, ਪਰ ਇੱਕ ਉਹ ਹਮਦਰਦੀ ਦੀ ਲਹਿਰ ਜਿਹੀ ਨਜ਼ਰ ਨਹੀਂ ਆਉਂਦੀ। ਇਉਂ ਨਹੀਂ ਕਿ ਕੋਈ ਖਾਸ ਪ੍ਰੋਟੈਸਟ ਵੀ ਬੜਾ ਧੱਕਾ ਕੀਤਾ ਜੀ, ਇਹ ਤਾਂ ਜਿਵੇਂ ਐਮਰਜੈਂਸੀ ਦੇਖਿਆ ਸੀ ਉਵੇਂ ਨਹੀਂ ਗੱਲ। ਤੋ ਇਹ ਤਾਂ ਫਿਰ ਇਹਦਾ ਮਤਲਬ ਜਿਹੜੀ ਹੁਣ ਲੜਾਈ ਲੜਨੀ ਹੈ ਚੋਣਾਂ ਦੇ ਵਿੱਚ, ਉਹਦਾ ਹਿਸਾਬ ਤਾਂ ਵੱਖਰਾ, ਬਲਕਿ ਉਲਟ ਜਵਾਬ ਦੇਣਾ ਪਊ ਕਿ ਵੀ ਇਹ ਕੀ ਹੈ। ਹੁਣ ਇੱਥੇ ਵੀ ਕੋਈ ਸਭ ਪਤਾ ਨਹੀਂ ਲੱਗਦਾ। ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਕੇਜਰੀਵਾਲ ਦੇ ਨਾਲ ਨੇ, ਹਾਅ ਦਾ ਨਾਰਾ ਮਾਰ ਰਹੇ ਨੇ। ਪ੍ਰਿਯੰਕਾ ਤਾਂ ਗ੍ਰਿਫਤਾਰੀ ਤੋਂ ਪਹਿਲਾਂ ਮਾਰਤਾ ਸੀ, ਪਰ ਇਹਦੇ ਦੂਜੇ ਪਾਸੇ ਪੰਜਾਬ ਦੇ ਲੀਡਰਸ਼ਿਪ, ਤੁਸੀਂ ਇਹ ਸੁਣ ਕੇ ਦੇਖ ਲਓ ਕੱਲ੍ਹ ਦਾ ਬਿਆਨ ਸੁਖਪਾਲ ਖਹਿਰਾ ਦਾ, ਉਹ ਕਹਿਣਾ ਚਾਹੁੰਦਾ ਹੈ, ਹਾਲਾਂਕਿ ਕਿਹਾ ਤਾਂ ਇਹ ਵੀ ਹੁਣ ਇਨਸਾਫ ਮਿਲੂ, ਤੇ ਪਰ ਕਹਿੰਦਾ ਤਾਂ ਵੀ ਆ ਗਿਆ ਸਵਾਦ, ਹੁਣ ਦੇਖ ਲੈ, ਕਿਉਂਕਿ ਜਿੰਨਾ ਨੁਕਸਾਨ ਖੈਰੇ ਨੂੰ ਪਹੁੰਚਾਇਆ ਹੈ, ਪਹਿਲਾਂ ਵਿਰੋਧੀ ਧਿਰ ਦੇ ਨੇਤਾ ਤੋਂ ਹਟਾ ਕੇ ਫਿਰ ਜੇਲ੍ਹ 'ਚ ਪਹੁੰਚਾ ਕੇ, ਤੋਂ ਕਾਫੀ ਕੁਝ ਜਿਹੜਾ ਹੈ ਉਹ ਵਾਪਰ ਰਿਹਾ ਜਾਂ ਵਾਪਰ ਹੋਊਗਾ। ਲੱਗਦਾ ਨਹੀਂ ਕੋਈ ਜ਼ਿਆਦਾ ਹਮਦਰਦੀ ਦੀ ਵੋਟ ਵਾਲੀ ਕੋਈ ਗੱਲ ਮਿਲੂਗੀ, ਕਿਉਂਕਿ ਪੰਜਾਬ ਦੇ ਮਨ 'ਚ ਜਦੋਂ ਇਹ ਆ ਜਾਂਦਾ ਨਾ ਵੀ ਅਸੀਂ ਦਿੱਲੀ ਦੀ ਗੁਲਾਮ ਹੈ, ਉਹ ਪਹਿਲੇ ਦਿਨ ਤੋਂ ਹੀ ਸ਼ੁਰੂ ਹੋ ਗਿਆ ਸੀ। ਕੇਜਰੀਵਾਲ ਨੇ ਜਿਵੇਂ ਰਾਜ ਸਭਾ ਦੇ ਮੈਂਬਰ ਬਣਾਏ, ਪੰਜਾਬ 'ਚੋਂ ਕਿੰਨੇ ਕੁ ਲੱਭੇ? ਫਿਰ ਪੰਜਾਬ ਦੀਆਂ ਨੌਕਰੀਆਂ ਤੇ ਬਾਹਰਲੀਆਂ ਸਟੇਟਾਂ, ਫਿਰ ਆ ਠੇਕੇ ਆਟਾ ਤੇ ਜਿਹੜਾ ਪੀਹਣ ਤੱਕ ਦੇ ਠੇਕੇ ਦਿੱਲੀ ਨੂੰ। ਤੋਂ ਇਹ ਸਾਰੀ ਗੱਲ ਦਿੱਲੀ ਦੀ ਆਬਕਾਰੀ, ਹਾਂ, ਇਹ ਵੀ ਇੱਕ ਪੁਆਇੰਟ ਹੈ ਕਿ ਦਿੱਲੀ ਵਾਲੀ ਜਿਹਦੇ ਕਰਕੇ ਆਪ ਹੁਣ ਗ੍ਰਿਫਤਾਰ ਹੋਇਆ ਹੈ, ਜਿਹਦੇ ਕਰਕੇ ਮਨੀਸ਼ ਸਿਸੋਦੀਆ ਬੈਠਾ ਹੈ, ਉਹੀ ਨੀਤੀ ਪੰਜਾਬ 'ਚ ਲਾਗੂ ਕਰਤੀ। ਉੱਥੇ ਹਟਾ ਲਈ ਜਦੋਂ ਜਾਂਚ ਦਾ, ਸੀਬੀਆਈ ਦੀ ਜਾਂਚ ਦਾ ਆਰਡਰ ਹੋ ਗਿਆ, ਇੱਥੇ ਲਾਗੂ ਹੈ। ਇੱਥੇ ਦੇ ਤਿੰਨ ਆਈਏਐਸ ਅਫਸਰਾਂ ਨੂੰ ਪੁੱਛ ਲਿਆ, ਬਾਕੀ ਹੋਰ ਅਧਿਕਾਰੀਆਂ ਨੂੰ ਪੁੱਛ ਲਿਆ, ਉਹ ਡਰੇ ਹੋਏ ਨੇ। ਰਾਤ ਨੂੰ ਕੱਲ੍ਹ ਉਹਨੂੰ ਨੀਂਦ ਨਹੀਂ ਆਈ ਤੇ ਵੀ ਕਿ ਹੁਣ ਜਾਂਚ ਸਾਡੇ ਤੱਕ, ਜੇ ਉਹ ਫੜੇ ਜਾਂਦੇ ਨੇ, ਸਾਡੇ ਤੱਕ ਨਾ ਆ ਜੇ ਜਾਂਚ। ਬੰਦੇ ਗਰੁੱਪ ਤਾਂ ਉਹੀ ਹੈ, ਕਮਾਲ ਇਹੀ ਹੈ ਵੀ ਤਾਂ ਹੀ ਤਾਂ ਕਹਿੰਦੇ ਆ ਕਿ ਜਿਹੜੀ ਦਿੱਲੀ, ਜੋ ਕੁਝ ਪੰਜਾਬ 'ਚ ਦਿੱਲੀ ਨੇ ਕੀਤਾ ਹੈ, ਲੋਕਾਂ ਨੂੰ ਤਾਂ ਇਹੀ ਹੈ ਵੀ ਪੰਜਾਬ ਦਾ ਹੈਲੀਕਾਪਟਰ ਤੇ ਲੋਕ, ਚਾਹੇ ਕਿ ਭਗਵੰਤ ਮਾਨ ਹੀ ਜਾਂਦੇ ਸੀ, ਵੀ ਇਹ ਵਰਤ ਰਿਹਾ, ਪੰਜਾਬ ਨੂੰ ਵਰਤ ਰਿਹਾ। ਸੋ ਇਸ ਕਿਸਮ ਦੀਆਂ ਗੱਲਾਂ ਕਰਕੇ ਉਸ ਕਿਸਮ ਦੀ ਹਮਦਰਦੀ ਸ਼ਾਇਦ ਨਾ ਮਿਲੇ ਜਿਹੜੀ ਲੱਗਦੀ ਹੈ। ਪਰ ਹੁਣ ਕਿਉਂਕਿ ਬਾਕੀ ਸੁਪਰੀਮ ਕੋਰਟ ਕੀ ਕਰਦੀ ਹੈ ਅੱਜ, ਕਿਉਂਕਿ ਜਦੋਂ ਮੈਂ ਵੀਡੀਓ ਬਣਾ ਰਿਹਾ ਉਦੋਂ ਮੈਂ ਦੇਖ ਰਿਹਾ ਸੀ ਕਿ ਪ੍ਰਦਰਸ਼ਨ ਦੀ ਤਿਆਰੀ ਹੈ ਔਰ ਸੁਪਰੀਮ ਕੋਰਟ ਨੇ ਜਿਹੜਾ ਹੈ ਕੋਰਟ ਨੰਬਰ 2 ਚ ਕਿਹਾ ਹੈ, ਜਸਟਿਸ ਸੰਜੀਵ ਖੰਨਾ ਦੇ ਕੋਲ ਜਾਣੀ ਹੈ, ਉਹ ਉਦੋਂ ਕੀ ਫੈਸਲਾ ਹੁੰਦਾ ਹੈ, ਮੈਂ ਤੁਹਾਡੇ ਨਾਲ ਜਿਹੜੀ ਵੀ ਅਪਡੇਟ ਹੈ ਉਹ ਮੈਂ ਸਾਂਝੀ ਕਰਦਾ ਰਹੂੰ। ਹੁਣ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਸ਼ੁਕਰੀਆ।